ਹਾਂ, ਬਸ ਅਗਲੇ ਮਹੀਨੇ ਆ, 2 ਦਿਨ ਰਹਿ ਗਏ। ਨਹੀਂ, ਕੱਲ ਤੇ ਅਗਲਾ ਮਹੀਨਾ ਹੈ।
ਹਾਂ, ਟੈਨਸ਼ਨ ਤਾਂ ਲੈਂਦੇ ਆ।
ਮੈਂ ਨਾ ਤੁਹਾਨੂੰ ਹਮੇਸ਼ਾ ਕਿਹਾ, ਤੁਸੀਂ ਐਂ ਕਹਿ ਦਿਆ ਕਰੋ ਵੀ ਜੈਸਮੀਨ ਹਲੇ 10,000 ਰੁਪਇਆ ਘਟਦਾ, ਜਦ ਆ ਗਿਆ ਆਪਾਂ ਲੈ ਲੂੰਗੇ। ਆਏ ਹੋ ਜਾਂਦੀ ਗੱਲ ਵੀ ਤੁਸੀਂ ਸੁਣ ਲਈ ਵੀ ਹਾਂ, ਲਿਆਉਣ ਦੀ ਕੋਸ਼ਿਸ਼ ਚ।
ਇਹ ਜੈਸਮੀਨ, ਇਹ ਥੋੜਾ ਜਿਹਾ ਰੁਕ ਜਾ, 2 ਸਾਲ ਦੇ ਵਿੱਚ ਆਪਣੇ ਕੋਲ ਪੈਸੇ ਆ ਜਾਣੇ।
2 ਸਾਲ ਨਹੀਂ ਨਾ,
2 ਸਾਲ।
ਆਪਣੇ ਕੋਲ ਪੈਸੇ ਬਹੁਤ ਆ ਜਾਣੇ ਆ।
2 ਸਾਲ ਨਹੀਂ, ਲੈ ਦੱਸ, ਹੱਦ ਹੋ ਗਈ ਆ।
ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਤਾਂ ਐ ਕਰਦੇ ਹੁੰਦੇ ਆ।
ਕਿੰਨੇ ਟਾਈਮ ਦੀ ਕਹਿੰਦੇ ਆ।
ਮੇਰੀ ਗੱਲ ਸੁਣ।
ਜੇ ਚੀਜ਼ ਖੜ ਜਾ ਇੱਕ ਮਿੰਟ, ਜੇ ਚੀਜ਼ ਮੇਰੀ ਗੱਲ ਸੁਣ ਪਹਿਲਾਂ, ਮੇਰੀ
ਇੱਕ ਮਿੰਟ, ਮੇਰੀ ਗੱਲ ਸੁਣ। ਉਹ ਮੈਂ
ਉਹਦੀ ਸੁਣ ਲਓ।
ਮੇਰੀ ਮੇਰੀ
ਚਾਚੂ ਦੀ ਸੁਣ ਲਓ।
2 ਸਾਲ ਰੁਕ ਜਾਓ।
ਨਾ 2 ਸਾਲ।
ਹਾਂ,
ਇਹਨੂੰ ਅਲਮਾਰੀ, LCD, bed, ਸੋਫੇ, ਪਤਾ ਨਹੀਂ ਕਿਆ ਕਿਆ ਲੈ ਕੇ ਦੇਣਾ।
ਅੱਜ ਕੱਲ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਤੁਹਾਨੂੰ ਪਤਾ ਹੀ ਹੈ ਵੀ 2 ਹਫ਼ਤਿਆਂ ਦੇ ਕਰੀਬ ਹੋ ਚੱਲਿਆ ਮੈਨੂੰ ਇੱਥੇ ਖੇਤ 'ਚ ਗੇੜਾ ਮਾਰੇ, ਡੇਢ ਕੁ ਹਫ਼ਤਾ ਲਾ ਲਓ ਖੇਤ 'ਚ ਗੇੜਾ ਵੱਜੇ ਨੂੰ। ਵੀ ਖੇਤ 'ਚ ਗੇੜਾ ਮਾਰਨਾ ਹੈ ਤਾਂ ਤਕਰੀਬਨ ਤਕਰੀਬਨ ਸਾਰੇ ਧਾਨ ਜਿਹੜੇ ਉਹ ਨਿਸਰ ਗਏ ਆ। ਬਾ ਹੁਣ ਇੱਕ ਟਿੱਡਾ ਟਿੱਡਾ ਲੱਗ ਗਿਆ ਦੇਖਣ ਮੈਨੂੰ। ਹਾਂ ਬਸ ਆ ਦੇਖਿਆ, ਖੇਤ 'ਚ ਕਹਿੰਦੇ ਹੁੰਦੇ ਜਿਹੜਾ ਮਾਲਕ ਦਾ ਗੇੜਾ ਏ ਉਹ ਰੇਹ ਵਾਂਗੂ ਲੱਗਦਾ। ਹੁਣ ਆਹ ਟਿੱਡਾ ਦੇਖ ਗਿਆ, ਇੱਕ ਟਿੱਡੇ ਤੋਂ ਇਲਾਵਾ ਹੋਰ ਕੁਝ ਨਜ਼ਰ ਨਹੀਂ ਆਉਂਦਾ। ਉਹ ਚੀਜ਼ ਦੇਖਣੀ ਆ ਵੀ ਟਿੱਡਾ ਫਿਰ ਇਹ ਖਰਾਬ ਕਰਦਾ ਹੈ। ਬਾਕੀ ਸਪਰੇਅ ਲੱਗੇ ਵੇ ਕਰਨ ਬਹੁਤ ਸਾਰੇ ਵੀਰ, ਕਈ ਬਗੈਰ ਮਤਲਬ ਤੋਂ ਵੀ ਕਰੀ ਜਾ ਰਹੇ ਆ, ਕਈ ਠੀਕ ਵੀ ਲੱਗੇ ਹੋਏ ਕਰਨ। ਤੇ ਤਕਰੀਬਨ ਉਹ ਵਿਚਾਲੇ ਵਾਲੀ ਉਹਨੂੰ ਜਾ ਕੇ ਦੇਖਦਾ ਇੱਕ ਡੌਲ ਜੀ, ਫਿਰ ਚੈੱਕ ਕਰਦੇ ਆ ਉੱਧਰਲੇ ਪਾਸੇ। ਬਾਕੀ ਸੋਹਣਾ ਬਾਬੇ ਨਾਨਕ ਦੀ ਦਇਆ ਦੇ ਨਾਲ ਨਿਸਰਿਆ ਹੋਇਆ ਹੈ। ਬਾਕੀ ਆਏ ਆ ਹੁਣ ਜੇ ਕਿਤੇ ਤੇਜ਼ ਮੀਂਹ ਜਾਂ ਤੇਜ਼ ਹਵਾ ਚੱਲ ਜਾਵੇ ਫਿਰ ਨੁਕਸਾਨ ਹੋਣਾ, ਕਿਉਂਕਿ ਹੁਣ ਦਾਣੇ ਦੇ ਵਿੱਚ ਜਾਨ ਪੈਣੀ ਹੈ ਇਸ ਸਮੇਂ ਐਨ ਪੂਰੀ। ਤੇ ਨਸਾਰਾ ਹੈਗਾ ਜਿਹੜਾ ਪੂਰਾ ਐਨ ਵਧੀਆ ਹੋਇਆ ਵਾ ਹੈਗਾ। ਬਾਕੀ ਮੌਸਮ ਵੀ ਠੀਕ ਆ ਹੁਣ, ਅੱਗੇ ਮਾਲਕ ਰਾਖਾ। ਅੱਜ ਡੌਨ ਵੀ ਆਇਆ ਵਾ, ਰਸਤੇ 'ਚ ਖੜਾ ਤਾਂ ਮੈਂ ਸੋਚਿਆ ਵੀ ਚੱਲ ਇਹਨੂੰ ਖੇਤ 'ਚ ਗੇੜਾ ਮਰਾ ਲਿਆਉਂਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਇਹਨੇ ਛੁੱਟੀ ਕਰੀ ਆ ਕੰਮ ਪਰ ਤੇ ਆਪਣੇ ਪਰ ਤੇ ਛੁੱਟੀ ਹੈਗੀ ਸੀ ਅੱਜ ਸ਼ੁੱਕਰਵਾਰ ਨੂੰ ਛੁੱਟੀ ਹੁੰਦੀ ਇਹਨੂੰ। ਇਹ ਮੁੰਡਾ ਆਪਣਾ ਚੱਕੀ ਦੇ ਉੱਪਰ, ਪਿੰਡ ਵਾਲੀ ਚੱਕੀ ਪਰੇ ਲੱਗਿਆ ਹੋਇਆ, ਕਮਾਊ ਪੁੱਤ ਬਣ ਗਿਆ ਹੁਣ। ਪਹਿਲਾਂ ਥੋੜ੍ਹਾ ਜਿਹਾ ਇੱਕ ਨਾ ਸਮਾਂ ਸਮੇਂ ਗੱਲ ਨਾ ਬੰਦਾ ਉਹ ਹੋਈ ਜਾਂਦਾ, ਜਦੋਂ ਸੇਵਾ ਦੀ ਵਾਰੀ ਹੈ ਤਾਂ ਸੇਵਾ ਕਰਨੀ ਹੈ, ਜਦੋਂ ਇੱਦਾਂ ਤਾਂ ਇੱਧਰ ਨੂੰ ਹੋ ਜਾਣਾ ਹਨਾ।
ਨਾ ਨਾ। ਹਾਂ।
ਤੇ ਚੱਲ ਆਪਾਂ ਹੁਣ ਮਾੜਾ ਜਿਹਾ ਪਰਲੇ ਪਾਸੇ ਨੂੰ ਘੁੰਮ ਕੇ ਨਾ ਉਹ ਡੌਲ ਜਾ ਕੇ ਆਉਣਾ ਮਾੜਾ ਜਿਹਾ ਪਰਲੀ ਸਾਈਡ ਨੂੰ। ਤੇ ਅੰਦਰ ਤੇ ਜੱਦੀ ਮਤਲਬ ਕਹਿਣ ਦਾ ਭਾਵ ਇੱਥੇ ਤੋਂ ਮੱਝਾਂ ਮੁੱਝਾਂ ਗਈਆਂ ਏ। ਡੌਨ ਵੀ ਕਹਿੰਦਾ ਤਾਂ ਗੱਲ ਕਰਦਾ ਸੀ ਹੁਣੇ।
ਮੀਆਂ ਬਾਪੂ ਸਾਡਾ ਜਾਂ ਤੇ ਕਮੀ ਪੈ ਗਈ ਥੋੜੀ ਮਕਾਨ 'ਚ।
ਹੈਂ ਨਹੀਂ, ਜਦ ਤੇ ਡੰਗਰ ਉਰੇ ਤੇ ਚਲੇ ਗਏ, ਬਾਪੂ ਵੀ ਚਲੇ ਗਏ ਇੱਥੇ ਤੇ ਵੀ ਜਦ ਤੇ ਆਹ ਥੋੜਾ ਜਿਹਾ ਕਹਾ ਕਣਾ ਹੁਣ ਇਹਦੇ ਵਿੱਚ ਕੋਈ ਸਫੋਲੀਆ ਵਗੈਰਾ ਬੈਠ ਸਕਦਾ ਉਰੇ ਬਰਸਾਤ ਕਰਕੇ ਹਨਾ।
ਹਾਂ, ਬਰਸਾਤਾਂ ਭਾਈ।
ਇਹਦੇ ਪਰ ਜ਼ਿਆਦਾ ਥੋੜਾ ਜਿਹਾ ਹੁਣ ਸਪਰੇਅ ਤਾਂ ਪਈ ਓ ਹੈ, ਸਪਰੇਅ ਮਾਰੇ ਜਾਵਾਂਗੇ ਮੈਂ ਤਾਂ ਕਹਿੰਦਾ। ਕਿਆ ਚੀਜ਼ ਆ?
ਕਹਿ ਤਾਂ ਖੁੱਲ੍ਹਾ ਹੀ, ਇੱਥੇ ਕੁਛ ਨਹੀਂ ਹੈਗਾ, ਰੱਸੀਆਂ ਰੱਸੀਆਂ ਖਰਾਬ ਹੋ ਗਈਆਂ ਵੀਆਂ ਪਈਆਂ ਪਈਆਂ। ਬਾਕੀ ਜਦੋਂ ਰੈਗੂਲਰ ਗੇੜਾ ਹੁੰਦਾ ਨਾ, ਫਿਰ ਗੱਲ ਕੁਛ ਹੋਰ ਹੁੰਦੀ ਆ।
ਚੀਜ਼ ਫਿਰ ਹੋਈ ਜਾਂਦੀ ਸਫਾਈ।
ਜਦੋਂ ਕਦੇ ਕਦੇ ਵਾਲੀ ਗੱਲ ਆ ਤਾਂ ਕੁਛ ਹੁੰਦਾ। ਆਹ ਨਾ ਦਿਨ ਭਰ ਦਿਨ ਕੇਲਾ ਜਿਹੜਾ ਨੱਠਿਆ ਜਾਂਦਾ, ਵੱਧਦਾ ਹੀ ਜਾਂਦਾ ਉੱਪਰ ਨੂੰ। ਦੇਖ ਲੈ। ਚਲੋ ਇੱਧਰ ਉਹ ਗਏ ਵੇ ਹੁਣ ਕੰਮ ਪਰ ਅੱਜ, ਉਹਨਾਂ ਦਾ ਸਮਾਨ ਸਮੂਨ ਪਿਆ ਏ। ਮੈਂ ਦੇਖਤਾ ਹੈ ਲਾਲ ਰੰਗ ਦਾ, ਗੁਲਾਬੀ ਰੰਗ ਦਾ, ਗੂੜਾ ਗੁਲਾਬੀ ਰੰਗ। ਚਲੋ ਜੀ, ਆ ਵੀ ਖਤਮ ਹੋ ਗਏ ਉੱਪਰ। ਭਿੰਡੀਆਂ ਰਾਤ ਖਾਧੀਆਂ ਥੋੜ੍ਹੀਆਂ ਜਿਹੀਆਂ ਭਿੰਡੀਆਂ ਔਰ ਕਰੇਲੇ ਦੋਨੇ ਇਕੱਠੇ ਹੀ ਰਲਾ ਕੇ, ਦੋਨੇ ਚੀਜ਼ਾਂ ਇਕੱਠੀਆਂ ਹੀ ਚੱਕੀਆਂ ਰਾਤ। ਫਿਰ ਵਿੱਚੇ ਭਿੰਡੀਆਂ ਦਾ ਸਵਾਦ ਆਈ ਜਾਂਦਾ, ਵਿੱਚੇ ਉਹਦਾ ਆਈ ਜਾਂਦਾ ਦਾ ਸਵਾਦ ਕਰੇਲਿਆਂ ਦਾ। ਯਾਰ ਤੋਰੀਆਂ ਦੇਖ ਲੈ, ਜੇ ਤੋਰੀਆਂ ਹੈਗੀਆਂ ਲੈ ਕੇ ਜਾਣੀਆਂ ਲੈ ਜਾ ਤੈਨੂੰ ਕੋਲੋਂ।
ਕੀ ਆ ਬਾਬੇ, ਬਹੁਤ ਆ।
ਵਾਧੂ ਹਨਾ, ਘੀਆ ਘੀਆ ਹੋ ਗਈਆਂ ਐਨ ਵਧੀਆ ਸਾਰੇ ਪਾਸੇ।
ਕੀ ਆ ਸਾਡੇ ਘਰਾਂ ਬਹੁਤ ਲੱਗੀ। ਇਹ ਚ ਕੰਡ ਬਹੁਤ ਆ ਬਾਬਾ।
ਚਲੋ ਉਹ ਤਾਂ ਫਿਰ ਹੁੰਦੀ ਓ ਹੈ ਯਾਰ, ਹਰ ਇੱਕ ਚੀਜ਼ ਹੈ, ਕੋਈ ਚੀਜ਼। ਅਰੇ ਨਹੀਂ, ਇੱਕ ਗੱਲ ਹੈਗੀ ਆ, ਸਬਜ਼ੀ ਮਹਿੰਗੀ ਬਹੁਤ ਆ ਬਾਜ਼ਾਰ ਦੇ ਵਿੱਚ ਜੇ ਦੇਖਿਆ ਜਾਵੇ।
ਬਹੁਤ ਦੇਣੀ।
ਹਾਂ, ਲੈ ਨਹੀਂ ਹੁੰਦੀ ਹੈਗੀ, ਸਹੀ ਗੱਲ ਆ ਬੰਦਿਆਂ ਤੇ।
ਸਬਜ਼ੀ ਤਾਂ
ਤੇ ਇੱਧਰਲੇ ਪਾਸੇ ਬਾਹਰਲੀ ਸਾਈਡ ਵੀ ਮਰਾਉਂਦੇ ਸਾਨੂੰ ਨਿਗਾਹ। ਇਹਦੀ ਹੁਣ ਕਰਾਂਗੇ ਜੀ ਉਹ ਗੁਡਾਈ। ਤੇ ਇੱਧਰ ਕਿੰਨੂ ਆ ਜਿਹੜੇ, ਕਿੰਨੂ ਵੀ
ਲਾਲ ਵੀ ਹੋ ਗਏ।
ਆ ਲਓ, ਇਹ ਪੱਕਣਗੇ ਹੁਣ ਲੇਟ, ਜਦੋਂ ਸਾਡੇ ਧਾਨ ਪੱਕਣਗੇ, ਜਦੇ ਪੱਕਣਗੇ ਇਹ, ਧਾਨਾਂ ਦੇ ਨਾਲੇ ਪੱਕਣਗੇ।
ਮਹੀਨਾ ਹੀ ਰਹਿ ਗਿਆ ਅੱਜ ਦੇ ਹਿਸਾਬ ਚ। 2 ਅਕਤੂਬਰ ਨੂੰ ਮੰਡੀ ਖੁੱਲ ਜਾਂਦੀ।
2 ਅਕਤੂਬਰ ਮਹੀਨਾ, ਸਤੰਬਰ, ਅਕਤੂਬਰ, ਬਸ ਆਹ ਮਹੀਨੇ ਖੰਡ ਦੇ ਵਿੱਚ ਇੱਕ ਮਹੀਨੇ ਦੇ ਵਿੱਚ, ਸਹੀ ਗੱਲ ਆ।
ਪੂਰਾ ਇੱਕ ਮਹੀਨਾ ਰਹਿ ਗਿਆ।
ਉਹ ਉੱਥੇ ਦਿਖਾਉਣ ਮਾੜਾ ਜਿਹਾ ਧਾਨ ਇੱਧਰ। ਆਹ ਯਾਰ ਪਤਾ ਨਹੀਂ ਤੁਰੀ ਆ ਇਹ, ਪਤਾ ਨਹੀਂ, ਨਹੀਂ ਨਿੰਮ ਡੇਕ ਇਹ ਹੈ ਹਰੀ ਹੁਰੀ ਕੁਛ ਕਿ ਨਹੀਂ ਹੈਗੀ ਤਾਂ ਹੈਗੀ ਹਰੀ। ਹਾਲੋ ਘਰਾਂ ਬੂਟੇ ਪਏ, ਉਹ ਲਾਉਣ ਨੂੰ ਪਏ ਯਾਰ, ਬਸ ਵਿੱਚੇ ਕੰਮ ਖੜਾ। ਆਹ ਇੱਕ ਬੀਜ ਹੋਰ ਆ, ਦੇਖ ਇੰਨਾ ਕੁ ਲਾਇਆ ਵਾ ਇੱਧਰਲੇ ਪਾਸੇ ਵਾਲਾ, ਇਹਦੇ 'ਚ ਦੇਖ ਲੈ ਭਗੋਲੇ 'ਚ ਆਈ ਹਲ।
ਲਾਸਟ।
ਆਹ ਦੇਖ ਕਿੱਕਣਾ ਨਿਸਰੀ ਹੋਈ ਲੈ, ਐਨ ਵਧੀਆ। ਚਲੋ ਹਾਲ ਤੱਕ ਤਾਂ ਮਾਲਕ ਦੀ ਦਇਆ ਬਾਈ। ਇਧਰ ਬਿੰਦਰ ਦਾ ਵੀ ਤਕਰੀਬਨ ਤਕਰੀਬਨ ਅੱਧਾ ਨਿਸਰ ਗਿਆ, ਜਿਹੜਾ ਦੂਆ ਬੀਜ ਆਹ ਨਿਸਰਨ ਲੱਗਿਆ ਵਾ।
ਇਸ ਤਰ੍ਹਾਂ ਹੀ।
ਬੂਟੇ ਖਾਸੇ ਬੜੇ ਬੜੇ ਹੋ ਗਏ ਆ ਬਿੰਦਰ ਦੇ ਇੱਧਰ ਲੱਗੇ ਵੇ ਸਾਈਡ ਤੇ ਜਿਹੜੇ। ਚੱਲੀਏ ਫਿਰ ਇੱਧਰ ਮਾਰ ਕੇ ਹੀ ਕਿਹੜਾ ਮਾੜਾ ਜਿਹਾ ਅੰਦਰਲੇ ਪਾਸੇ ਕਿ ਐਂ ਬਾਹਰ ਬਾਹਰ ਹੀ ਦੇਖ ਲਈਏ।
ਚਲੋ।
ਚੱਲ ਬਾਹਰਲੇ ਬਾਹਰਲੇ ਪਾਸੇ ਵੀ, ਚੱਲ ਬਾਹਰ ਬਾਹਰ ਹੀ ਕਿਹੜਾ ਵੱਜ ਜਾਂਦਾ। ਆਹ ਦੇਖ ਲੈ ਦਿਨ ਬਰ ਦਿਨ ਨਾ ਆਹ ਤੇਰੇ ਨਾਲ ਕਿਆ ਆਹਾ ਛੋਟੀ ਜਿਹੀ ਦੀ ਕਿੱਡੀ ਕਿੰਨਾ ਉਹ ਕਰ ਲਿਆ ਇਹਨੇ, ਸ਼ੌਰਾ ਸ਼ੌਰਾ ਕਰ ਲਿਆ, ਛਤਰੀ ਜੀ ਬਣਾ ਲਈ।
ਛਤਰੀ ਬਣਾ ਲਈ ਇਹਨੇ।
ਆ ਵੀ ਪੂਰਾ ਐਨ ਹੋਇਆ ਵਾ ਆਪਣਾ।
ਚਲੋ, ਕਹਿੰਦੇ ਹੁੰਦੇ ਆ ਬਈ ਇਨਸਾਨ ਦਾ ਕੰਮ, ਕਿਸਾਨ ਦਾ ਕੰਮ ਮਿਹਨਤ ਕਰਨਾ ਹੈ, ਫਲ ਫੁੱਲ ਤਾਂ ਮਾਲਕ ਨੇ ਲਾਉਣਾ, ਵੱਧ ਲਾਵੇ ਘੱਟ ਲਾਵੇ, ਹਨਾ।
ਉਹੀ ਰੱਬ
ਆਪਣਾ ਕਰਮ ਕਰਦੇ ਜਾਓ, ਟਾਈਮ ਗੱਲ ਪਾਣੀ ਰੇਹ ਜੋ ਵੀ ਇਹਦੀ ਜ਼ਰੂਰਤ ਆ ਉਹਨੂੰ ਦਿੰਦੇ ਜਾਓ।
ਸੁੱਖੂ ਠੇਕੇਦਾਰ ਕਿੱਧਰ ਤੇ ਆਇਆ?
ਕੌਣ?
ਸੁੱਖੂ ਠੇਕੇਦਾਰ।
ਅੱਛਾ, ਠੇਕੇਦਾਰ ਵੀ ਇੱਧਰ ਘੁੰਮਦਾ ਕੋਈ? ਅੱਛਾ, ਤਕੜਾ ਠੇਕੇਦਾਰ ਨੇ ਕੰਮ ਲਾਇਆ ਵਾ ਹੋਣਾ ਕਿਤੇ। ਇਹਦਾ ਬੰਦਾ ਆੜੀ ਮਿਲ ਗਿਆ ਇਹਦਾ ਡਾਊਨ ਦਾ। ਤੇ ਇੱਧਰ ਠੀਕ ਹੈ। ਹੈ ਜਿਹੜੀ ਸੀਤ ਫਲਾਈਟ ਵਾਲੀ ਗੱਲ ਹੈਗੀ ਆ ਥੋੜ੍ਹੀ ਜਿਹੀ ਕੁ ਇੱਥੇ ਹੈ ਪੰਗਾ ਹੋਇਆ ਵਾ ਇੱਧਰ ਸਾਈਡ ਸਾਈਡ ਤੇ, ਪਤਾ ਨਹੀਂ ਜਾਂ ਤਾਂ ਇੱਧਰ ਹੈ, ਪਤਾ ਨਹੀਂ ਚੱਕਰ ਕਿਆ ਕਿ ਬਾਹਰ ਬਾਹਰ ਹੈ ਕਿ ਅੰਦਰ ਵੀ ਹੈਗਾ। ਨਹੀਂ, ਇਹ ਫਿਰ ਇਹਦਾ ਮਤਲਬ ਇੱਥੇ ਜਿਹੜੀ ਸਪਰੇਅ ਕਰੀ ਹੋਣੀ ਆ, ਸਪਰੇਅ ਕਰਕੇ ਆ ਹੈ ਥੋੜ੍ਹਾ ਖੁਸ਼ਕ ਰੱਖਣਾ ਪੈਣਾ ਇਹਨੂੰ ਕੰਮ। ਚਲੋ ਦੇਖਦੇ ਹਾਂ, ਉੱਦਾਂ ਤਾਂ ਨਸਾਰਾ ਤਾਂ ਠੀਕ ਹੋ ਰਿਹਾ ਹੈ, ਸਾਈਡ ਸਾਈਡ ਪਰ ਇਹ ਅੰਦਰ ਹੈ ਨਹੀਂ। ਸਾਈਡ 'ਤੇ ਜਿੱਥੇ ਤਾਂ ਹਵਾ ਲੱਗਦੀ ਹੁੰਦੀ ਆ ਉੱਥੇ ਤਾਂ ਸੀਤ ਫਲਾਈਟ ਵਾਲਾ ਕੋਈ ਚੱਕਰ ਨਹੀਂ ਹੋਣਾ ਚਾਹੀਦਾ। ਇਹ ਸਪਰੇਅ ਕਰਕੇ ਆ, ਇਹ ਜਿਹੜੀ ਸਪਰੇਅ ਸਪਰੂ ਮਾਰੀ ਹੋਈ ਆ ਇਹ, ਉਹਦੇ ਕਰਕੇ ਤਾਂ ਉਹ ਗਿਰੇ ਵੇ ਆ ਉਹਦੇ ਉੱਪਰ ਛਿੱਟੇ ਛੁੱਟੇ ਜਿਹੇ। ਇਹ ਵੀ ਠੀਕ ਹੈ ਇੱਧਰ ਵੀ। ਚਲੋ ਹੋਰ ਦਿਖਾਉਂਦੇ ਆ ਤੁਹਾਨੂੰ, ਫਿਲਹਾਲ ਤਾਂ ਇੱਥੇ ਸਾਰਾ ਕੁਝ ਠੀਕ ਹੈ, ਬਾਕੀ ਮਾਲਕ ਰਾਖਾ। ਪਹੁੰਚ ਗਿਆ ਜੀ ਘਰਾਂ। ਘਰਾਂ ਇੱਥੇ ਨਵਾਂ ਕਲੇਸ਼ ਸ਼ੁਰੂ ਕਰਿਆ ਵਾ ਇਹਨਾਂ ਨੇ। ਹੈਂ, ਕਲੇਸ਼ ਦੇ ਵਿੱਚ ਵੀ ਇੱਕ ਅੱਧਾ ਕੰਮ ਥੋੜ੍ਹੋ, ਪਤਾ ਕਿਆ ਮਤਲਬ ਉਹ ਗੱਲ ਹੋਈ ਪਈ ਹੈ ਵੀ ਕਿਆ ਕਹਾਂ, ਮੈਨੂੰ ਤਾਂ ਕਹਾਵਤ ਨਹੀਂ ਯਾਦ ਆਉਂਦੀ ਹੈਗੀ ਵੀ ਹਲ ਕੰਮ ਨੇ ਆਉਣਾ ਹੁੰਦਾ। ਮੰਨ ਲਾ ਵੀ 5 ਸਾਲ ਬਾਅਦ ਉਹਦੀ ਅੱਜ ਚਿੰਤਾ ਲਾਜੋ ਕਰਨ,
ਟੈਨਸ਼ਨ।
ਉਹਦੀ ਟੈਨਸ਼ਨ ਅੱਜ ਲੈ ਕੇ ਬੈਠ ਜਾਓ। ਜੈਸਮੀਨ ਨੂੰ ਹਾਲ ਅਸੀਂ ਰਿਸ਼ਤਾ ਕਰਿਆ ਨਹੀਂ, ਮੁੰਡਾ ਸਾਨੂੰ ਕੋਈ ਪਸੰਦ ਨਹੀਂ ਆਇਆ ਹਾਲ, ਉਹਦੇ ਵਿਆਹ ਦੀਆਂ ਜ਼ਿੰਮੇਵਾਰੀਆਂ ਲੱਗੀਆਂ ਹੋਈਆਂ, ਤੈਂ ਐਂ ਕਰਨਾ, ਫਿਰ ਤੂੰ ਐਂ ਕਰਨਾ, ਤੈਂ ਇੱਦਾਂ ਕਰਨਾ, ਹੈਂ। ਫਿਰ ਬਾਅਦ ਚ ਟੈਨਸ਼ਨ ਹੋ ਗਈ, ਮੇਰੇ ਤਾਂ ਸਿਰ ਲੱਗ ਗਿਆ ਤੇ ਹੁਣ ਮੇਰੇ ਤਾਂ ਐਂ ਹੋ ਗਿਆ, ਓਏ ਹੋਏ ਆਏ ਹਾਏ ਓਏ ਹੋਏ ਹੋਏ, ਬਸ ਆਹ ਗੱਲਾਂ ਨਾ ਦੱਸ। ਜ਼ਿੰਮੇਵਾਰੀਆਂ ਪਤਾ ਨਹੀਂ ਕਿੱਥੇ ਕਿੱਥੇ ਤੱਕ। ਫਿਰ ਬਲਜਿੰਦਰ ਨੂੰ ਕਹਿ ਦੂੰਗੇ ਆਪਾਂ ਐਂ ਕਰ ਲੂੰਗੇ ਨਾ, ਭੋਲੀ ਆਊਗੀ ਬਾਹਰ ਤੇ ਉਹਨੂੰ ਕਹਿ ਦੂੰਗੇ ਤੂੰ ਆਹ ਜ਼ਿੰਮੇਵਾਰੀ ਲੈ ਲਈ। ਆ ਕਹਿੰਦੀ ਸੁਖਵੀਰ ਨੂੰ ਕਿੱਥੇ ਬਿਠਾ ਦੇਣਾ ਕਹਿੰਦੀ ਮੈਂ
ਸਤਿ ਸ਼੍ਰੀ ਅਕਾਲ। ਟਾਇਰਾਂ ਵਾਲੇ ਮਿੰਜ ਤੇ ਜੇ ਟੱਕਰ ਆ ਗਏ, ਜਿੱਧਰ ਨੂੰ ਰੋੜ ਲਿਆ ਕਰਨੀ ਉਧਰ ਨੂੰ।
ਮੈਂ ਕਿਹਾ ਬਿਠਾਲ ਦਿਓ ਵੀ ਵਧੀਆ ਗੱਲ ਆ, ਬਿਠਾ ਲਿਓ ਮਹਾ ਸਵਾਦ ਤਾਂ ਏ।
ਟਾਇਰਾਂ ਵਾਲੇ ਮੰਜੇ ਤੇ।
ਹਾਂ, ਕਹਿੰਦੀ ਜ਼ਿੰਮੇਵਾਰੀ, ਮੈਂ ਕਿਹਾ ਮੇਰੀ ਸਾਹਮਣੇ।
ਇਹ ਕਹਿੰਦਾ ਮੈਂ ਪਹਿਲਾਂ ਹੀ ਗਿਰ ਜਾਣਾ ਵੀ ਮੇਰਾ ਨਹੀਂ ਸਰੀਰ ਉਠਾਉਣਾ, ਵੀ ਮੈਨੂੰ ਟੈਨਸ਼ਨ ਹੋ ਜਾਣੀ ਵੀ ਹਾਏ ਜਾਸਮੀਨ ਚੱਲੀ, ਹਾਏ ਜਾਸਮੀਨ ਚੱਲੀ। ਮੈਂ ਕਿਹਾ ਤੇਰੇ ਤੋਂ ਬਿਨਾਂ ਸਰਨਾ ਵੀ ਨਹੀਂ ਸਾਡਾ।
ਲੈ ਦੱਸ ਹੈ।
ਹੈ ਕਹਿੰਦੀ ਵੀਰ ਜੀ ਨੇ ਤਾਂ ਤੁਹਾਨੂੰ, ਮੈਂ ਕਿਹਾ ਵੀਰ ਜੀ ਦੇ ਮੈਂ ਤਾਂ ਸਾਹਮਣੇ ਹੀ ਨਹੀਂ ਆਉਣਾ।
ਕੋਈ ਬੈ ਪੁੱਤ।
ਇਹ ਲੈ ਸ਼ਕਵੀਰ ਸ਼ਕਵੀਰ ਐਂ ਕਰਦੇ ਆ ਵੀ ਜਾਣਾ।
ਓਲੇ ਹੀ ਓਲੇ ਰਹਿਣਾ।
ਬੇਬੇ ਨੇ ਕਹਿਣਾ ਇਹ ਪਹੁੰਚ ਜਾ, ਹਟਦਾ ਹੀ ਨਹੀਂ ਮੁੰਡਾ।
ਆਹੋ।
ਮੈਨੂੰ ਹੁਣ ਤੇਰੀ ਮਾਂ ਕਿੱਥੇ ਆ? ਉਹ ਜਸਵੀਰ ਚਾਚੀ ਨਾਲ ਦੇ ਗਈ ਹੋਣੀ, ਜੱਬ ਲਾ ਕੇ ਲੈ ਕੇ ਆ।
ਨਹੀਂ, ਉਧਰਲੇ ਘਰ ਚ ਜਦ ਰਹਿੰਦੇ ਹੁੰਦੇ ਤੇ ਪੁਰਾਣੇ ਚ ਬੇਬੇ ਬਹੁਤ ਵਧੀਆ ਕਹੇ ਕਰਦੀ ਸੀ, ਕਹਿੰਦੀ ਇਹ ਕੁੜੇ ਬੋਲੇ ਘਰ ਇੱਕ ਆਖ ਤੇ ਹੀ, ਕਹਿੰਦੀ ਐਂ ਕਰ ਜਾਂਦਾ, ਐ ਸੁਖਬੀਰ, ਐ ਸੁਖਬੀਰ, ਕਹਿੰਦੀ ਸਾਹ ਹੀ ਨਹੀਂ ਲੈਂਦਾ।
ਜੇ ਪਾਪਾ ਨੂੰ ਦੇ ਦੇ ਸੇਬ।
ਦੇ ਦੇ।
ਮੈਨੂੰ ਵੀ ਦੇ ਦੇ।
Thank you.
ਮੰਮਾ ਨੂੰ ਦੇਈਦਾ ਹੁੰਦਾ ਪਹਿਲਾਂ।
ਆ ਮੈਨੂੰ ਵੀ ਆ।
ਨਹੀਂ, ਪਹਿਲਾਂ ਮੰਮਾ ਨੂੰ ਦੇਈਦਾ ਬੱਬੂ ਇਹ।
ਮੈਨੂੰ ਤਾਂ
ਪਹਿਲਾਂ ਦੀਦੀ ਨੂੰ।
ਤੂੰ ਲੈ ਜਾ, ਮੈਂ ਖਾ ਲਵਾਂ।
ਚੱਕੋ ਬਈ।
ਮਾਨੂ thank you. ਚਾਚੀ ਕਾ ਵੀ ਪਾ ਦੋ, ਚਾਚੀ ਕਾ ਵੀ ਪਾ ਦੋ ਇੱਧਰ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਨਹੀਂ ਪਾਉਂਦਾ ਹੈਗਾ।
ਉਹ ਤਾਂ ਉਲਝਾ ਲਈ ਆਲੇ ਦੁਆਲੇ ਮੰਨੂ ਮੰਨੂ ਕਰਕੇ।
Thank you.
ਰੁਕ ਜਾ, ਆ ਪਿਆ ਪਿਆ, ਫਾਈ ਫਾਈ ਫਾਈ।
ਤੇਲ ਵਾਲੇ ਹੱਥ ਆ ਤੇਰੇ।
ਤਾਂ ਹੀ ਮੈਂ ਕਿਹਾ ਫਾਈ।
ਪੰਜ।
Thank you.
ਮੰਮਾ ਨੂੰ ਵੀ ਦੇ ਦੇ।
ਤੇਰਾ ਸਿਰ ਠੀਕ ਹੋਇਆ ਕਿ ਨਹੀਂ ਹੁਣ ਦੁਖਣੇ ਤੇ?
ਸਿਰ ਤਾਂ ਮੇਰਾ ਹਟਦਾ, ਜਾਸਮੀਨ ਬਹੁਤ ਵਧੀਆ ਮਾਲਿਸ਼ ਕਰਦੀ ਹੈ, ਇਹ ਸਿੱਖ ਕੇ ਆਈ ਆ।
ਅੱਛਾ, ਉਹ ਤੇਲ ਚ ਪਾਤਾ ਉਹਨੇ।
ਉਹ ਤੇਰੀ ਦੇ।
ਕਹਿੰਦੀ ਤੇਰੇ
ਚਲ ਕੋਈ ਨਹੀਂ, ਲੋਕ ਫਰੂਟਾਂ ਵਾਲੇ ਉਹ ਵੀ ਤਾਂ ਕਰਦੇ ਨਾ ਵਿੱਚ ਇਹਨੂੰ ਤੇਲ ਕਰ ਦੀ। ਇਹਨੂੰ ਗੇਰ ਦੇ ਪਰਲੇ ਫੜਾ ਕੇ ਨਾ।
ਸਿਰ ਪਰ ਵੀ ਤੇਲ, ਤੇਰੇ ਅੰਦਰ ਵੀ ਤੇਲ।
ਵੈਸੇ ਸਰੋਂ ਦਾ ਤੇਲ ਤਾਂ ਮਾੜਾ ਨਹੀਂ।
ਨਾ ਨਾ, ਸਰੋਂ ਦਾ ਤੇਲ ਤਾਂ ਲਾਉਣਾ ਚਾਹੀਦਾ, ਦਿਮਾਗ ਸੈੱਟ ਰਹਿੰਦਾ। ਤੁਹਾਡਾ ਦਿਮਾਗ ਛੇਤੀ ਖਰਾਬ ਹੋ ਜਾਂਦਾ ਨਾ, ਤਾਂ ਕਰਕੇ।
ਤਾਂ ਹੀ ਅੱਜ ਮੈਂ ਆਖਿਆ ਵੀ ਜ਼ਿੰਮੇਵਾਰੀਆਂ ਸੰਭਲਣੀਆਂ।
ਇਹ ਨਾਲੇ ਇੱਕ ਗੱਲ ਹੋਰ ਦੱਸਾਂ ਤੁਹਾਨੂੰ ਮੈਂ, ਪਾਪਾ ਕਹਿੰਦੇ ਮੈਂ ਸੋਚਦਾ ਤੈਨੂੰ ਅਲਮਾਰੀ ਲਿਆਉਣ ਬਾਰੇ। ਮੈਨੂੰ ਇੰਨੀ ਖੁਸ਼ੀ ਹੋ ਗਈ, ਪਾਪਾ ਕਹਿੰਦੇ ਮੈਂ ਸੋਚਦਾ ਨਹੀਂ, ਅੱਗੇ ਹਾਂ ਹੀ ਨਹੀਂ ਤੇ ਭਰਦੇ।
ਪਤਾ ਕਿਆ ਗੱਲ ਹੋ ਗਈ ਜਸਮੀਨ, ਮੈਂ ਲੈ ਆਉਣੀ ਸੀ ਇਸ ਮਹੀਨੇ। ਇਸ ਮਹੀਨੇ ਆਪਣਾ ਹੁਣ ਤੂੰ ਦੇਖ ਲੈ ਵੀ 70,000 80,000 ਰੁਪਏ ਦੇ ਨੇੜੇ ਤੇੜੇ ਤਾਂ ਆਪਣਾ ਖਰਚਾ ਹੋ ਗਿਆ ਜਿਹੜਾ ਹੁਣ ਜਹਾਜ਼ਾਂ 'ਤੇ ਘੁੰਮ ਕੇ ਆਏ ਆ।
ਚੱਲ ਅਗਲੇ ਮਹੀਨੇ ਸੀ, ਅਗਲੇ ਮਹੀਨੇ ਸੀ।
ਤੁਸੀਂ ਹਾਂ ਬਸ ਅਗਲੇ ਮਹੀਨੇ ਆ, 2 ਦਿਨ ਰਹਿ ਗਏ।
ਹਾਂ
ਨਹੀਂ, ਕੱਲ ਤੇ ਅਗਲਾ ਮਹੀਨਾ ਹੈ।
ਹਾਂ, ਟੈਨਸ਼ਨ ਤਾਂ ਲੈਂਦੇ ਆ, ਮਹੀਨੇ ਖਰਚ ਹੋ
ਮੈਂ ਨਾ ਤੁਹਾਨੂੰ ਹਮੇਸ਼ਾ ਕਿਹਾ ਤੁਸੀਂ ਐਂ ਕਹਿ ਦਿਆ ਕਰੋ ਵੀ ਜੈਸਮੀਨ ਹਲੇ 10,000 ਰੁਪਇਆ ਘਟਦਾ, ਜਦ ਆ ਗਿਆ ਆਪਾਂ ਲੈ ਲੂਗੇ। ਆਏ
ਐ ਕਰੋ,
ਹਾਂ, ਤੇ ਜੈਸਮੀਨ ਇਹ ਥੋੜਾ ਜਿਹਾ ਰੁਕ ਜਾ, 2 ਸਾਲ ਦੇ ਵਿੱਚ ਆਪਣੇ ਕੋਲ ਪੈਸੇ ਆ ਜਾਣੇ,
ਹੋ ਜਾਂਦੀ ਗੱਲ ਵੀ ਤੁਸੀਂ ਸੁਣ ਲਈ ਵੀ ਹਾਂ ਲਿਆਉਣ ਦੀ ਕੋਸ਼ਿਸ਼ ਚ। 2 ਸਾਲ ਨਹੀਂ ਨਾ,
2 ਸਾਲ
ਆਪਣੇ ਕੋਲ ਪੈਸੇ ਬਹੁਤ ਆ ਜਾਣੇ ਆ।
2 ਸਾਲ ਨਹੀਂ, ਲੈ ਦੱਸ ਹੱਦ ਹੋ ਗਈ ਆ, ਕਿੰਨੇ ਟਾਈਮ ਦੀ ਕਹਿੰਦੇ ਆ।
ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਤਾਂ ਐ ਕਰਦੇ ਹੁੰਦੇ ਆ।
ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ ਗੱਲ ਸੁਣ।
ਜੇ ਚੀਜ਼ ਖੜ ਜਾ ਇੱਕ ਮਿੰਟ, ਜੇ ਚੀਜ਼, ਮੇਰੀ ਗੱਲ ਸੁਣ ਪਹਿਲਾਂ, ਮੇਰੀ
ਉਹ ਮੈਂ
ਉਹਦੀ ਸੁਣ ਲੋ।
ਮੇਰੀ ਮੇਰੀ
ਚਾਚੂ ਦੀ ਸੁਣ ਲਓ।
2 ਸਾਲ ਰੁਕ ਜਾਓ।
ਨਾ 2 ਸਾਲ।
ਹਾਂ
ਇਹਨੂੰ ਅਲਮਾਰੀ, LCD, bed, ਸੋਫੇ, ਪਤਾ ਨਹੀਂ ਕਿਆ ਕਿਆ ਲੈ ਕੇ ਦੇਣਾ।
ਅੱਜ ਕੱਲ ਕੋਈ
ਕੌਣ
ਹਾਂ, ਤੁਹਾਨੂੰ ਇਹ ਨਹੀਂ ਪਤਾ
ਦਾਜ ਨਹੀਂ ਦਿੰਦਾ।
ਕੋਈ ਨਹੀਂ ਲੈਂਦਾ
ਕੁਛ ਨਹੀਂ
ਯਾਰ।
ਹਾਂ,
ਨਾ ਜੀ
ਲੈਣਾ, ਕੁਛ
ਨਾ ਚੱਲ
ਉਹ ਮੈਂ ਤੁਹਾਡੀ
ਲੈ
ਨਹੀਂ
ਜਿਹੜੀ ਵਿੱਕੀ ਨੇ ਦੇਖ,
ਇੱਛਾ ਹੈ, ਉਹ ਇਹਦੀ ਇੱਛਾ ਹੈ,
ਲੈਣਾ, ਕੁਛ ਨਹੀਂ।
ਸੁਣ ਸੁਣ ਮੇਰੀ ਗੱਲ ਸੁਣੋ ਪੂਰੀ ਹੋਣ
ਉਹ ਇਹਦੀ ਇੱਛਾ ਹੈ।
ਆਪਾਂ ਤਾਂ ਅਲਮਾਰੀ ਲੈਣੀ।
ਦੋ, ਗੱਲ ਪੂਰੀ ਹੋਣ ਦੋ।
ਹਾਂ
ਜਿਹੜੀ ਗੱਲ ਵਿੱਕੀ ਨੇ ਬੋਲਤੀ ਆਪਣੇ ਮੂੰਹ ਤੇ, ਲਾ ਮੇਰੇ ਤੇ ਲਿਖਾ ਕੇ ਲੈ ਲਓ, 2 ਸਾਲ ਰੁਕ ਜਾਓ, ਸਭ ਕੁਝ ਦਵਾਉਂਗਾ ਤੁਹਾਨੂੰ।
ਹਾਂ,
ਅੱਜ ਕੱਲ੍ਹ ਦਾਜ ਕੋਈ ਨਹੀਂ
ਹੈਲੋ ਹੈਲੋ,
ਕੁਛ ਨਹੀਂ ਚਾਹੀਦਾ,
ਦਿੰਦਾ,
ਬਸ ਬਸ ਕਰ, ਬਸ ਕਰ।
ਚਾਹੀਦਾ ਹੀ ਨਹੀਂ ਯਾਰ।
ਦਾਜ ਕੋਈ ਨਹੀਂ ਦਿੰਦਾ। ਅਸੀਂ
ਭਾਈ
ਇਹ ਦਾਜ ਨਹੀਂ, ਆਪਣੇ ਵਾਸਤੇ ਹੋਈ ਗੱਲ,
ਹੈਂ? ਦਾਜ ਕਿੱਥੇ ਗਿਆ ਸੀ?
ਆਪਣੇ ਵਾਸਤੇ
ਆਪਣੇ ਵਾਸਤੇ ਕਿਹਾ ਵੀ 2 ਸਾਲ ਰੁਕ ਜਾਓ ਬਸ।
LCD ਸਾਡੇ ਆ
ਨਹੀਂ, ਘਰ ਘਰ ਨੂੰ ਲੈਣੀ।
ਨਵੀਂ ਤੇਰੇ ਕਮਰੇ 'ਚ ਨਵੀਂ, ਹਾਂ ਤੇਰੇ ਕਮਰੇ 'ਚ ਨਵੀਂ,
ਨਵੀਂ ਨਵੀਂ ਉਹ ਤੇਰੀ ਦੀ ਦੋ ਪਈਆਂ।
ਮੇਰੀ ਗੱਲ ਸੁਣ ਲਓ,
ਤੇਰੇ ਕਮਰੇ ਵਿੱਚ ਨਵੇਂ ਬੈੱਡ। ਚੁੱਪ ਕਰਾ ਇਹਨਾਂ ਨੂੰ, ਇਹ ਜਿਹੜੀ ਹੋਰ ਬੈਠੀ ਪਬਲਿਕ, ਚੁੱਪ ਕਰਾ 2 ਸਾਲ ਤੱਕ।
ਮੈਂ ਕਹਿੰਦਾ ਪੰਪਾ ਜਾਵਾਂ, ਮੈਂ ਆਪਣੀ ਜਠਾਣੀ ਬਣਨੀ ਆ।
ਲੈ ਤੈਨੂੰ ਅਲਮਾਰੀ ਵੀ ਨਵੀਂ। ਸੰਦੀਪ ਬੋਲ
ਮੈਨੂੰ ਨਹੀਂ ਵਿਸ਼ਵਾਸ, ਮੈਨੂੰ ਵਿਸ਼ਵਾਸ ਨਹੀਂ ਹੈਗਾ।
ਆ ਲੈ ਸਾਨੂੰ ਗੱਦੇ ਹੀ ਲਿਆ ਦੋ ਹੀ ਬਹੁਤ ਆ।
ਬਾਈ।
ਤੁਸੀਂ ਮੈਨੂੰ ਅਲਮਾਰੀ ਲਿਆ ਕੇ ਦਿਓ।
ਇਹਨਾਂ ਨੂੰ ਦੇਖੋ, ਇਹਨਾਂ ਨੂੰ ਸੌਦਾ ਕਰਨ ਦਾ ਨਹੀਂ ਪਤਾ। ਦੇਖੋ ਜੇ ਸੁਣੋ, ਇੱਕ ਨਾ ਇੱਕ ਮਿਊਚੁਅਲ ਫੰਡ ਆਉਂਦਾ ਏ, ਇੱਕ ਨਾ LIC ਦੇ ਵਿੱਚ ਕਈ ਮਤਲਬ ਹੋਰ ਉਹ ਚੱਲਦਾ।
ਹੋਈ ਆ। ਹਾਂ,
ਅਗਲਾ ਕਹਿੰਦਾ ਥੋੜੇ ਥੋੜੇ ਪੈਸੇ ਜਮ੍ਹਾਂ ਕਰਾਈਏ, 2 ਸਾਲ ਬਾਅਦ ਜਾਂ 5 ਸਾਲ ਬਾਅਦ ਤੁਹਾਨੂੰ ਆਹ ਦੇਵਾਂਗੇ, ਤੁਹਾਨੂੰ ਉਹ ਦੇਵਾਂਗੇ।
ਉਹਦੇ ਆ ਚੀਜ਼ ਦਾ ਤਾਂ ਸਾਨੂੰ ਫਾਇਦਾ ਤਾਂ, ਪਰ ਜਿਹੜੀ ਤੁਸੀਂ ਮੂੰਹੋਂ ਬੋਲੀ ਬੋਲਦੇ, ਸਾਨੂੰ ਉਹ ਚ ਕੋਈ ਫਾਇਦਾ ਨਹੀਂ।
ਸੁਣ
ਪੰਪ ਵੀ ਇਹਨਾਂ ਨੂੰ ਚੁੱਪ
ਮੈਨੂੰ ਵਿਸ਼ਵਾਸ ਆ ਬਾਈ।
ਔਰ
ਕਰਾਂ
ਮੈਨੂੰ ਕੱਲ ਠੰਡੇ ਦਿਮਾਗ ਨਾਲ ਕਿਹਾ ਵੀ ਪੁੱਤ 2 ਕੁ ਦਿਨ ਖੜ ਜਾ, ਮੈਂ ਪਤਾ ਕਰਿ ਆਉਂਦਾ ਅਲਮਾਰੀ ਦਾ, ਲੈ ਆਉਂਗੀ। ਆ 2 ਸਾਲ ਨਹੀਂ, 2 ਸਾਲ ਵਾਲੀ ਗੱਲ ਤਾਂ ਚਾਚੇ ਨੇ ਗੱਲ ਕਹੀ ਆ।
ਦੋ ਕੁ ਦਿਨ।
ਉਹ ਚਾਚੇ ਨੇ ਆਪਣੇ ਦਿਮਾਗ ਨਾਲ ਕਹੀ ਜੋ ਕਹੀ ਆ, ਹੁਣ ਆਪਾਂ ਨੇ ਲੈਣੀ ਆ।
ਨਹੀਂ ਕਹੀ ਨਹੀਂ ਉਹਨੇ, ਫਿਰ ਗੱਲ ਤਾਂ ਸੁਣ। ਹੁਣ ਤੈਨੂੰ ਅਲਮਾਰੀ ਮਿਲਣੀ ਸੀ, ਫਿਰ ਗੱਲ ਬੈੱਡ ਵੀ, ਇਹ ਵੀ, ਉਹ ਵੀ, ਅਮਕਾ ਢਿਮਕਾ, ਕਿੰਨੀਆਂ ਚੀਜ਼ਾਂ।
ਮੈਨੂੰ ਕਾਸ ਲੈ ਦੱਸ, ਇਹਨਾਂ ਨੂੰ ਆਏ ਦੱਸੋ ਮੈਨੂੰ ਕਾਹਦਾ ਸ਼ੌਕ ਆ ਜਦ ਮੇਰੇ ਕੋਲ ਸਾਰਾ ਕੁਝ ਪਿਆ ਹੈ।
ਮੈਨੂੰ ਹੁਣ ਕਿਆ ਪਤਾ, ਮੈਂ ਤਾਂ ਆਪ ਕਹਿੰਦੀ ਆ ਵੀ ਲੋੜ ਹੀ ਨਹੀਂ।
ਚਾਚਾ ਕੇ ਰੋਕਦਾ ਮੇਰੇ ਬੈੱਡ ਪਰ ਨਹੀਂ ਚੜਨਾ, ਮੈਂ ਇਹਦੇ ਪਰ ਚੜ ਪੈਂਦੀ ਆ। ਇੱਧਰ ਪਾਪਾ ਰੋਕਦੇ ਮੇਰੇ ਬੈੱਡ ਪਰ ਨਹੀਂ ਚੜਨਾ, ਮੈਂ ਉਹਦੇ ਪਰ ਚੜ ਜਾਂਦੀ ਆ।
ਨਹੀਂ, ਮੇਰੀ ਗੱਲ ਸੁਣੋ।
ਫਿਰ ਤੁਸੀਂ ਕਹਿਣਾ ਨਹੀਂ ਹੈਗਾ ਵੀ ਗੱਦੀਆਂ ਨਹੀਂ ਆਈਆਂ ਜੀ, ਬੈੱਡ ਸਾਡੇ ਟੁੱਟੇ ਵੇ ਆ,
ਕਿਉਂ ਅਸੀਂ ਕਹਾਂਗੇ
ਓਹੋ, ਇੱਕ ਮਿੰਟ, ਜੇ ਉਹਨੂੰ ਅਲਮਾਰੀ ਦੇ ਲਈ ਵੀ ਦਊਂਗੇ ਨਹੀਂ ਤੇ ਇੱਕ ਗੱਲ ਆ, ਉਹ ਵੀ ਤੁਹਾਡੇ ਘਰ 'ਚ ਰਹਿਣੀ।
ਸਿਉਂਖ ਲੱਗ ਗਈ, ਫਲਾਣਾ ਹੋ ਗਿਆ, ਢਿਮਕਾ ਹੋ ਗਿਆ। ਸਵੀਰ ਮੈਨੂੰ ਇੱਕ ਗੱਲ ਦੱਸ ਮੈਨੂੰ।
ਉਹ ਤੁਹਾਡਾ ਇੱਕ ਮਿੰਟ ਗੱਲ, ਇੱਕ ਗੱਲ ਇਹ ਵੀ ਹੈ, ਕੋਈ ਬੜੇ ਸੁਪਨੇ ਲੈਣਾ ਕੋਈ ਗੁਨਾਹ ਹੈ?
ਹਾਂ
ਸੁਪਨੇ ਲਓ ਤੁਸੀਂ, ਬੈੱਡ ਆਲੀ ਸ਼ਾਨ, ਬੱਲੇ ਬੱਲੇ।
ਲੈ ਫਿਰ ਤਾਂ ਅਸੀਂ ਖੜ ਜਾ।
ਅਸੀਂ ਲੈਣੀ ਨਹੀਂ।
ਹੈ
ਮੈਂ ਇੱਕ ਰਾਤ ਸੁਪਨਾ ਦੇਖਿਆ ਵੀ ਵਿੱਕੀ ਸਿੰਘ ਭੱਜਦਾ ਹੀ ਜਾਂਦਾ, ਭੱਜਦਾ ਹੀ ਜਾਂਦਾ, ਨਾਲ
ਹਾਂ, ਭੱਜਣ ਜਾਂਦਾ
ਇਹ ਵੱਡਾ ਸੁਪਨਾ ਇਹ, ਇਹ ਤਾਂ ਆਮ ਭੱਜਦੇ ਫਿਰਦੇ ਅਸੀਂ।
ਮੇਰੇ ਨਿਆਣੀਆਂ ਪਿੱਛੇ।
ਕੋਈ ਵੱਡੇ ਸੁਪਨੇ ਲਓ, ਵੱਡੇ।
ਵੱਡੇ
ਮੈਂ ਸੁਪਨਾ ਲੱਤਾ, ਮੈਂ ਤਾਜ ਮਹਿਲ ਗਈ।
ਵੱਡੇ ਅਸੀਂ ਮਗਰ ਡੰਡਾ ਲਈ ਜਾਂਦੇ ਆ,
ਨਹੀਂ ਵੀ ਤੂੰ ਵੱਡਾ ਸੁਪਨਾ ਲੈ, ਵਿੱਕੀ ਭੱਜਦਾ ਜਾਂਦਾ ਤਾਂ ਪਹਿਲਾਂ ਮੈਂ ਖੜਤਾ ਜਾ।
ਡੰਡਾ ਲੈ ਕੇ ਜਾਂਦੇ ਤੇ ਅਸੀਂ ਪਿੱਛੇ।
ਵੱਡਾ ਸੁਪਨਾ ਇਹ ਹੁੰਦਾ ਵੀ ਵਿੱਕੀ ਭੱਜਦਾ ਜਾਂਦਾ ਤਾਂ ਇੱਕੋ ਲਖਤ ਹੈਲੀਕਾਪਟਰ ਆਇਆ, ਕੋਈ ਇਹਨੂੰ ਦੇ ਕੇ ਚਲੇ ਗਿਆ ਵੀ ਲੈ ਵਿੱਕੀ ਤੂੰ ਨੱਠਦਾ ਕਾਤੇ ਆ, ਤੂੰ ਉੜ
ਵਿਆਹ ਤੱਕ
ਪ੍ਰਾਈਵੇਟ ਜੈਟ।
ਕੇ ਜਾ। ਇਹ ਆ ਵੱਡੇ ਸੁਪਨੇ।
ਉੜ ਕੇ ਜਾ। ਤੂੰ ਵਜਨ ਨਾ ਘਟਾ, ਆਪਣਾ ਵਜਨ ਵਧਾ।
ਉਹ ਨਹੀਂ
ਨਹੀਂ, ਤੁਸੀਂ ਪਾਪਾ ਰਿਕੁਐਸਟ, ਤੁਸੀਂ ਸੋਚੋ ਮੈਡਮ ਜੀ, ਮੈਨੂੰ ਅਲਮਾਰੀ ਚਾਹੀਦੀ ਆ।
ਮਾਰ ਥੱਪੜ ਜੇ ਮਾਰ,
ਅਲਮਾਰੀ ਤਾਂ ਤੈਨੂੰ ਆ ਜਾਣੀ ਆ।
ਨਹੀਂ, ਕੱਲ ਸਾਰੇ ਸੁਣ ਲਓ ਜੀ, ਕੱਲ ਇਹਨਾਂ ਨੇ ਪਤਾ ਕਿਆ ਕਿਹਾ ਜੈਸਮੀਨ
ਚਲ ਬਸ ਠੀਕ ਆ।
ਮੁੱਕੇ ਜੇ ਮਾਰ।
ਵੀਡੀਓ 'ਚ? ਕਹਿੰਦੇ ਜੀ ਆਪਣੇ ਘਰ ਜਾ ਕੇ ਕਰੀ ਜਿਹੜਾ ਕੁਛ ਕਰਨਾ। ਜੈਸਮੀਨ ਵੀਡੀਓ 'ਚ ਨਹੀਂ, ਮਤਲਬ ਕਿ ਰੀਅਲ ਕਿਹਾ ਤੁਸੀਂ।
ਵੀਡੀਓ ਚ ਕਹਤਾ ਮੈਂ। ਦੇਖੋ ਜਿੰਨੀ ਕੁ ਮੇਰੀ ਗੱਲ ਸੁਣ, ਮੈਂ ਆਪਣੀ ਔਕਾਤ ਤੇ ਵੱਧ ਇਹਨੂੰ ਪੜ੍ਹਾਤਾ, ਆਪਣੀ ਔਕਾਤ ਤੇ ਵੱਧ ਇਹਨੂੰ ਸਾਰੀਆਂ ਚੀਜ਼ਾਂ ਕਰਕੇ ਦਿੰਦਾ, ਔਕਾਤ ਤੋਂ ਵੱਧ ਜਿੰਨੀ ਮੇਰੀ ਔਕਾਤ ਹੈ। ਠੀਕ ਹੈ ਨਾ ਗੱਲ? ਆਪਾਂ ਤੂੰ ਮੈਨੂੰ ਕਹੀ ਜਾਂਦੀ ਤੇਰਾ ਕਸ਼ਹਿਰਾ ਪਟਿਆ ਹੋਇਆ, ਤੂੰ ਸੌਂਦਾ ਨਹੀਂ, ਕਹਿੰਦੀ ਕਿ ਨਹੀਂ? ਤੂੰ ਮੈਨੂੰ ਆਇਆ ਦੱਸ ਵੀ ਕੱਪੜੇ ਮੈਨੂੰ ਦੱਸੋ ਵੀ ਕਿੱਦਣ ਮੈਂ ਨਵੇਂ ਖਰੀਦਦਾ। ਮੇਰਾ ਵੀ ਜੀ ਕਰਦਾ ਨਾ, ਮੈਂ ਤੀਏ ਦਿਨ ਚੱਕ ਕੇ, ਮੈਂ ਤਾਂ ਤੈਨੂੰ ਇਹ ਵੀ ਪਤਾ ਰਿਹਾ ਵੀ ਮੈਂ ਕਿਹਨਾਂ ਕਿਹਨਾਂ ਦੇ ਕੱਪੜੇ ਪਾਉਂਦਾ ਰਿਹਾ ਹੁਣ ਤੱਕ, ਇਹ ਵੀ ਪਤਾ ਤੈਨੂੰ ਵੀ ਆਪਣੇ ਰਿਸ਼ਤੇਦਾਰੀ ਚੋਂ ਕੱਪੜੇ ਹੁੰਦੇ ਮੈਂ ਉਹ ਪਾ ਲੈਂਦਾ ਤਾਂ, ਕਿਸੇ ਬਗਾਨੇ ਦੀ ਰਿਸ਼ਤੇਦਾਰੀ ਚੋਂ ਵੀ ਕੱਪੜੇ ਹੁੰਦੇ ਮੈਂ ਉਹ ਵੀ ਪਾਉਂਦਾ ਰਿਹਾ, ਪਾਉਂਦਾ ਕਿ ਨਹੀਂ?
ਨਹੀਂ ਇਸ ਗੱਲ ਨੂੰ ਮੈਂ
ਵੀ ਆਪਣਾ ਪਰਿਵਾਰ ਖੁਸ਼ ਰਹੇ, ਇਹਨਾਂ ਦੀਆਂ ਤਮੰਨਾਵਾਂ ਪੂਰੀਆਂ ਹੋਵੇ, ਆਪਣੀਆਂ ਤਮੰਨਾਵਾਂ ਨੂੰ ਬੇਸ਼ੱਕ ਮਾਰ ਲਓ,
ਬਸ ਬਸ ਕਰ।
ਪਿੱਛੇ ਲਾ ਇਹਨਾਂ ਨੂੰ ਲਾ ਦੇ।
ਪਰ ਤੁਹਾਨੂੰ ਕੋਈ ਕਦਰ ਹੀ ਨਹੀਂ ਹੈਗੀ ਭਾਈ।
ਨਹੀਂ, ਇਹਦੇ ਨਾਲ ਕਦਰ ਦੀ ਕੀ ਗੱਲ ਦੀ?
ਕਦਰ ਕੁਦਰ ਸਾਰੀ ਰਸਤੇ ਵਿੱਚ ਰੋਲੀ ਹੋਈ ਹੈ। ਕਹਿਣਾ ਚਾਹੁੰਦੀ ਕੁਛ, ਚੁੱਪ ਕਰਾਤੀ, ਕਿਉਂਕਿ ਮੈਂ ਗੱਲਾਂ ਇਹੋ ਜਿਹੀਆਂ ਕਰੀਆਂ ਨਾ ਸੰਦੀਪ ਸੁਣੀ, ਇਹਨੂੰ ਪਤਾ ਵੀ ਮੈਂ ਕਿਹਨਾਂ ਕਿਹਨਾਂ ਦੇ ਕੱਪੜੇ ਲੈ ਕੇ ਪਾਏ ਹੋਏ, ਪੁੱਛ ਪਤਾ ਇਹਨੂੰ।
ਚੁੱਪ ਨਹੀਂ, ਉਹ ਗੱਲ ਮੈਂ ਉਹ ਗੱਲ
ਚੱਲ
ਇਹ ਮੈਨੂੰ ਕਹਿੰਦੀ ਸੀ ਲੈ ਲਓ ਕੱਪੜੇ, ਮੈਨੂੰ ਕਹਿੰਦਾ ਵੀ ਕੱਪੜੇ ਹੁੰਦੇ ਤਨ ਢੱਕਣ ਵਾਸਤੇ, ਵੀ ਤਨ ਮੇਰਾ ਢਕਿਆ ਹੋਇਆ, ਤੂੰ ਨਾ ਟੈਨਸ਼ਨ ਲੈ।
ਮੰਨ ਲਈ
ਅੱਛਾ ਇੱਕ ਚੀਜ਼ ਹੁੰਦੀ ਹੈ ਨਾ, ਇਹ ਵੀ ਗੱਲ ਹੁੰਦੀ ਹੈ, ਸੁਣ ਲਓ, ਮੰਨ ਲਓ ਇੱਕ ਸਲਮਾਨ ਖਾਨ ਹੈ, ਸਲਮਾਨ ਖਾਨ ਨੇ ਜੇ 50 ਰੁਪਏ ਵਾਲਾ ਕੱਛਾ ਵੀ ਪਾ ਲਿਆ ਨਾ, ਉਹਦੇ ਟੌਰ ਬਣ ਜਾਣੀ ਕੱਛੇ ਦੀ।
ਅਰੇ ਗਿਰ ਜਾਣਾ ਤੂੰ ਫਸ ਗਈ ਇੱਧਰ ਰੀਤਾ। ਹਾਂ
ਵੀ ਆਏ ਨੇ ਪਾਇਆ ਹੈ ਬ੍ਰਾਂਡਡ।
ਹਾਂ ਕੁਛ ਵੀ ਹੈ ਬਸ ਬ੍ਰਾਂਡਡ, ਉਹ ਬ੍ਰਾਂਡ ਬਣ ਜਾਣਾ, ਠੀਕ ਹੈ ਨਾ। ਇੱਕ ਬੰਦਾ ਕੋਈ ਇਹੋ ਜਿਹਾ ਸੜਿਆ ਵਾ ਹੁੰਦਾ, ਜੇ ਉਹਨੇ ਵਧੀਆ ਬ੍ਰਾਂਡ ਦਾ ਕੱਪੜਾ ਪਾਇਆ ਵਾ ਹੋਣਾ, ਉਹ ਉਹਨੇ ਕੱਪੜੇ ਦਾ ਨਾਸ ਮਾਰ ਦੇਣਾ, ਸਮਝ ਲੈ ਇੱਕ ਲੇਖੇ ਦਾ ਵੀ ਇਹ ਕੱਪੜਾ ਇਹਦਾ ਦੇਸੀ ਜਿਹਾ ਹੋਣਾ, ਭਾਵੇਂ ਓਰੀਜਨਲ ਹੋਵੇ ਉਹ। ਹੁਣ ਜਿਹੜੀ ਚੀਜ਼ ਸਾਡੇ ਤਨ ਪਰ ਪੈ ਜਾਂਦੀ ਹੈ, ਕੱਪੜਾ ਬ੍ਰਾਂਡ ਬਣ ਜਾਂਦਾ, ਬ੍ਰਾਂਡ।
ਸਹੀ ਗੱਲ ਹੈ।
ਆ ਬ੍ਰਾਂਡਡ ਟੀ-ਸ਼ਰਟ ਪਾਈ ਵੀ ਬ੍ਰਾਂਡਡ।
ਸੁਖਵੀਰ ਔਰ ਬ੍ਰਾਂਡਡ ਆ।
ਹਾਂ,
ਚਾਚਾ ਵਾਹ,
ਹਾਂ
ਆਪਣਾ ਮੋਟਾਪਾ ਲੁਕਾਉਣ ਵਾਸਤੇ ਖੁੱਲੀ ਪਾਈ ਆ।
ਹਾਂ ਹਾਂ, ਇਧਰ ਹੈਪੀ ਬਰਥਡੇ ਟੂ you ਕਰਦੀ ਫਿਰੀ ਜਾਂਦੀ ਹੈ, Happy birthday to you.
ਉਹ ਕੇਕ ਕੱਟ ਰਹੀ ਆ ਬਾਲ।
ਨਹੀਂ, ਹੁਣ ਤੁਸੀਂ ਕਾਹਤੋਂ ਚੁੱਪ ਹੋ ਗਏ?
ਗੱਲਾਂ ਹੀ ਗੱਲਾਂ ਇੱਕ ਇਹੋ ਜਿਹੀਆਂ ਇਮੋਸ਼ਨਲ ਜਿਹੀਆਂ ਕਹਿਤੀਆਂ ਨੇਤਰ ਨੂੰ, ਮੈਂ ਕਿਆ ਕਰ
ਮੈਂ ਉਹ ਪਤਾ ਕਿਆ ਹੁੰਦਾ ਨੇ ਤਾਂ ਜਦ ਤੱਕ ਕਹਿੰਦੇ ਸਰ ਸਭ ਕਾਸੇ ਨਾਲ ਜਾਂਦਾ, ਸਰ ਸਭ ਕਾਸੇ ਨਾਲ ਜਾਂਦਾ, ਇਹ ਜੀ ਕੋਈ ਗੱਲ ਨਹੀਂ, ਗੱਡੀ ਸਭ ਦੀ ਚੱਲੀ ਜਾਏ ਕਰਦੀ ਹੁੰਦੀ ਆ ਬਈ ਨਾ।
ਹਾਂ। ਹੁਣ ਕਿਸੇ ਦਿਨ ਏਦਾਂ ਕਰਨਾ, ਸੁਣੋ, ਆਪਾਂ ਪਲਾਨ ਕਰਦੇ ਹਾਂ, ਤੁਹਾਨੂੰ ਮੈਂ ਕਿਸੇ ਝੁੰਗੀਆਂ ਵਾਲੇ ਆ ਨਾ ਜਿਹੜੇ ਬੈਠੇ ਉਹ ਤੇ ਆਪਣਾ ਜਿੱਥੇ ਰੋਪੜ ਦਾ ਸਾਰਾ ਪਾਣੀ ਗਿਰਦਾ ਗੰਦਗੀ ਜੀ ਆ ਕੇ, ਉੱਥੇ ਝੁੰਗੀਆਂ ਵਾਲੇ ਬੈਠੇ ਆ।
ਹਾਂ, ਬੈਠੇ
ਇੱਕ ਰਾਤ ਆਪਾਂ ਉੱਥੇ ਕੱਟ ਕੇ ਆਈਏ।
ਨਹੀਂ, ਇੱਕ ਮਿੰਟ, ਪਤਾ ਕਿਆ ਗੱਲ ਆ ਵੀ ਜੂੰ ਦੀ ਜਾਨ ਸੌ ਸਿਆਪੇ ਹੁੰਦੇ ਆ, ਉਹ ਕੰਮ
ਨਾ।
ਮੰਜੇ, ਸੁਣ ਮੇਰੀ ਗੱਲ, ਮੰਜੇ ਆਪਾਂ ਨੇ ਗੱਡੀ ਦੇ ਉੱਪਰ ਰੱਖ ਲੈਣੇ ਨੋਵਾ ਦੇ, ਇੱਕ ਰਾਤ ਕੱਟ ਕੇ ਆਈਏ ਉੱਥੇ, ਆਪਣੇ ਮੰਜਿਆਂ ਪਰ ਕੱਟੇ ਆਉਂਗੇ। ਚਲੋ ਉਹਨਾਂ ਨੂੰ ਕਹੂੰਗਾ ਬਿਸਤਰੇ ਆਪਣੇ ਵਾਲੇ ਦੇ ਦਿਓ ਤੁਸੀਂ,
ਗੱਲ ਉਹ ਨਹੀਂ ਆ, ਪਰਮਾਤਮਾ ਨੇ ਜਿੱਥੇ ਰੱਖਣਾ ਜੀ ਉਹਨੂੰ ਉੱਥੇ, ਉਹਨਾਂ
10,000।
ਰਹੋ ਨਾ, ਮੈਂ ਕਹਿਣਾ ਜਿੱਥੇ ਇਹਨੇ ਰੱਖਿਆ ਉੱਥੇ ਰਹੋ ਨਾ, ਉਹ ਤੋਂ
ਨੇ ਉੱਥੇ ਹੀ ਰੱਖਿਆ, ਸਾਨੂੰ ਇੱਥੇ ਰੱਖਿਆ।
ਅਸੀਂ ਰਹਿ ਕਿਹੜੀ ਡਾਰੀ ਮਾਰੀ?
ਉਡਾਰੀਆਂ ਨਾ ਨਾ ਮਾਰੋ।
ਅਸੀਂ ਕਿਹੜਾ ਕਹਿਤਾ ਤੁਹਾਨੂੰ ਹੀਰਿਆਂ ਦਾ ਹਾਰ ਦੇ ਦੋ?
ਹਾਂ,
ਹਾਂ ਹੈ ਲੈ
ਹਾਂ, ਕਿੱਦਣ ਕਿਹਾ ਤੁਹਾਨੂੰ ਵੀ ਸਾਨੂੰ ਹੀਰਿਆਂ ਦਾ ਹਾਰ ਬਣਾ ਕੇ ਦੇ ਦੋ?
ਇਹ ਲੈ
ਬੈੱਡ ਜਿਹੜੀ ਚੀਜ਼ ਟੁੱਟੀ ਉਹ ਤਾਂ ਠੀਕ ਕਰਾਉਣੀ ਆ।
ਥੋੜੀ ਟੁੱਟੀਆਂ ਹੋਈਆਂ ਚੀਜ਼ਾਂ ਨੂੰ ਇਹ ਕਹਿੰਦੇ ਆ ਵੀ ਇਹ ਠੀਕ ਕਰਾ ਦਿਓ।
ਜਾਂ ਤਾਂ ਇਹ ਹੋਵੇ ਸਾਡੇ ਕੋਲ ਕੁਛ ਵੀ ਨਹੀਂ, ਫੇਰ ਤਾਂ ਅਸੀਂ ਗਲਤ ਆ।
ਸੁਣੋ, ਦੇਖੋ ਐਨਾ ਆਪਾਂ ਐਨੇ ਕੁ ਜੋਗੇ ਆ, 2-2.5 ਕਿੱਲੇ ਵਾਲੇ ਆਪਾਂ ਸਮਝ ਲਓ ਵੀ ਆਪਣੇ ਕੋਲ ਮੰਜੇ ਹੋਣੇ ਚਾਹੀਦੇ ਤੇ ਬੈੱਡ ਨਹੀਂ ਤੇ ਹੋਣੇ ਚਾਹੀਦੇ।
ਬੈੱਡ
ਆਪਣੇ ਕੋਲ ਮੰਜੇ ਹੋਣੇ ਚਾਹੀਦੇ ਤੇ ਆਪਣੇ ਕੋਲ ਬੈੱਡ ਨਹੀਂ ਤੇ ਹੋਣੇ ਚਾਹੀਦੇ।
ਮੰਜਾ ਵੀ ਸਾਡੇ ਕੋਲ ਤਾਂ ਇੱਕ ਆ।
ਸੁਣੀ ਵੀ ਆਪਣੇ ਕੋਲ ਕੱਚਾ ਮਕਾਨ ਹੋਣਾ ਚਾਹੀਦਾ ਤਾਂ ਤੁਸੀਂ 4 ਮੰਜ਼ਲੀ ਦੇ ਵਿੱਚ ਬੈਠੇ ਹੋ। ਆਪਣੇ ਕੋਲ ਟਰੈਕਟਰ ਨਹੀਂ ਤਾਂ ਹੋਣਾ ਚਾਹੀਦਾ, ਬਲਦਾਂ ਦਾ ਖੇਤੀ ਹੋਣੀ ਚਾਹੀਦੀ ਤੀ। ਤੁਸੀਂ ਟਰੈਕਟਰ, ਤੁਸੀਂ ਪਹਿਲਾਂ ਹੀ ਬਹੁਤ ਐਡਵਾਂਸ ਗਏ ਹੋਏ ਆ।
ਇੱਕ ਮਿੰਟ, ਜੇ ਆਹ ਬਾਤ ਦੀ ਗੱਲ ਆ, ਟੁੱਟੀਆਂ ਹੋਈਆਂ ਚੀਜ਼ਾਂ ਹੀ ਠੀਕ ਕਰ ਲਓ ਪਹਿਲਾਂ, ਚੱਲ ਛੱਡੋ ਨਵੀਆਂ ਮੁਹਾਰੋ ਗੋਲੀ ਕੋ, ਉਹਨਾਂ ਨੂੰ ਵੀ ਪਤਾ ਨਹੀਂ ਕਿਆ ਕਰਨਾ ਪੈਣਾ ਤੁਹਾਨੂੰ ਹੈ।
ਬੰਦ ਕਰ ਦੇ ਪੁੱਤ, ਬੰਦ ਕਰ।
ਉਹ ਪੜਦੇ ਆ ਡੰਡਾ ਹਾਰ ਕੇ ਮੈਨੂੰ ਉਹ ਟੀਨਾ ਪਰ ਗੇਰਨਾ ਪਿਆ, ਮਾਂ ਲੱਗ ਲਿਆ ਹੁਣ ਬਸ,
ਬੰਦ ਕਰ ਦੇ।
ਕਿੰਨਾ ਪਰ ਗਿਰਤਾ
ਹੋਰ ਕਿਆ ਕਰਦੀ, ਲਾਉਂਦਾ ਹੀ ਨਹੀਂ ਕੋਈ।
ਜਿਹੜੀ ਚੀਜ਼ ਟੁੱਟੀ ਹੋਈ ਆ, ਔਰ ਗ੍ਰਿਲ ਲਿਆਂਦੀ ਐ ਕਿ ਗ੍ਰਿਲ।
ਸਵਾਲ ਆ ਵੀ ਕਿਹੜਾ ਗ੍ਰਿਲ ਵਾਲਾ ਕੰਮ ਕਰਿਆ, ਮੈਨੂੰ ਦਿਖਾਓ ਤਾਂ ਸਹੀ।
ਆਹ ਉਧਰ ਗ੍ਰਿਲ ਲੱਭਦੇ ਤੇ ਲੱਭੀ ਨਹੀਂ ਤੁਹਾਨੂੰ। ਆਹ ਡੱਬੀ ਜੀ ਲਮਕਦੀ ਆ ਹੁਣ ਏਸੀ ਵਾਲੀ ਦੀ।
ਉਹ ਖੋਲ ਕੇ ਰੱਖ ਦੇਣਾ, ਏਸੀ ਪੇਟੀ 'ਚ ਰੱਖਣਾ ਹੈ।
ਹਾਂ, ਏਸੀ ਵੀ ਸੱਚ ਖੋਲਣਾ ਹੁਣ ਅਸੀਂ ਪੇਟੀ 'ਚ ਰੱਖ ਦੇਣਾ, ਹੁਣ ਲੋਡ ਚੈੱਕ ਕਰਨੇ ਵਾਲੇ ਆਉਣੇ ਵਾਲੇ ਆ। ਅਸੀਂ ਸਭ ਕੁਝ ਖੋਲ ਕੇ ਰੱਖ ਦੇਣਾ।
ਆ ਗੱਲ ਆ ਗਈ ਨਾ, ਜਿਹੜੀਆਂ ਚੀਜ਼ਾਂ ਤੇ ਸਾਨੂੰ ਉਹ ਇਹ ਨਾ ਪਤਾ ਹੈ ਵੀ ਅਸੀਂ ਆਹ ਚੀਜ਼ਾਂ ਤੇ ਫਸਣਾ ਹੈ, ਉਹ ਨਹੀਂ
ਉਹ ਗਾਇਬ ਕਰ ਦੇਣੀ ਆ ਅਸੀਂ।
ਠੀਕ ਹੈ, ਸਿਆਣੀ ਗੱਲ ਆ। ਤਾਂ ਵਾਸ਼ਿੰਗ ਮਸ਼ੀਨ ਵੀ ਸੱਟਣੀ ਪੈਣੀ ਥੱਲੇ।
ਆ ਵਾਸ਼ਿੰਗ ਮਸ਼ੀਨ ਹੱਥ ਕੇ ਕੱਪੜੇ ਧੋਇਆ ਕਰੋ।
ਥੱਲੇ ਸਿੱਟਣੀ ਪੈਣੀ ਆ। ਪਤਾ ਕਿੰਨੇ ਦੀ ਆ?
ਕੁਛ ਵੀ ਆ, ਹੁਣ ਖਰਾਬ ਹੋਣ ਲੱਗ ਗਈ ਉਹ।
ਰੱਸਾ ਬੰਨ ਕੇ ਲਟਕਾ ਦੇਣੀ ਉੱਪਰ।
ਇਹ ਲਾ ਦੇਣਾ ਸੀ ਧੋਣ ਤਾਂ। ਦਿਖਾਵਾ ਤਾਂ ਕਰਦਾ ਹੀ ਆ। ਧੋਣ ਲੱਗਿਆ ਵੀਡੀਓ ਦੇ ਵਿੱਚ ਮੈਂ ਕੱਪੜੇ ਧੋਣਾ, ਸੱਚੀਓ ਲਾ ਦੋ ਇੱਕ ਦਿਨ। ਵੀ ਤੈਂ ਧੋਣੇ ਆ।
ਨਹੀਂ, ਉਦੋਂ ਇਹ ਉਦੋਂ ਸੱਚੀਓ ਧੋਤੇ ਤੇ ਇਹ ਉਦੋਂ ਸੱਚੀਓ ਸਾਰੇ ਪਾਏ ਨਹੀਂ ਕੱਢੇ।
ਦਿਖਾਵਾ ਕਿਹੜਾ ਕਰਿਆ?
ਮੈਂ ਕਿਹਾ ਲੇਟ ਹੋ ਗਿਆ, ਆਪਾਂ ਕੱਢੋ ਸਾਰੇ ਕਢਾਏ ਮੈਂ।
ਵਧੀਆ ਆਇਓ ਲਾਇਆ ਕਰ ਪਿੱਛੇ ਦੇ ਕੰਮ ਤੇ।
ਦਿਖਾਵੇ ਤੁਸੀਂ ਕਰਦੇ, ਮੈਂ ਕਾਹਨੂੰ ਕਰਨਾ ਦਿਖਾਵੇ?
ਅਸੀਂ ਤਾਂ ਦਿਖਾਵੇ ਵੀ ਨਹੀਂ ਕਰਦੇ।
ਨਾ ਰੱਬ ਕਰਾਵੇ ਮੇਰੇ ਤੇ। ਮੈਂ ਚੱਲਿਆ ਭਾਈ ਹੁਣ, ਮੇਰੇ ਕਿਹਨੂੰ ਕੁੰਡੀ ਘੁੰਮਦੀ ਆ, ਜਾਣ ਚ ਭਲਾਈ ਆ ਉਹਦੇ।
ਚੰਗਾ ਜੀ, ਓਕੇ ਬਾਏ, ਟਾਟਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਅਗਲੇ ਵਲੌਗ 'ਚ।
ਬੌਲਦ ਹੋਣੇ ਚਾਹੀਦੇ ਆ, ਨਾਲੇ ਹਾਥੀ ਹੋਣਾ ਚਾਹੀਦਾ।